ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਤਨਤਾਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਉਹਨਾਂ ਨੇ ਆਪਣੀ ਬਾ 20 ਮੀਲ ਲੰਬੀ ਕਿਉਂ ਕੀਤੀ ਸੀ ਆਕਾਸ਼ ਦੇ ਵੱਲ ਉਸ ਸਾਖੀ ਦਾ ਕੀ ਇਤਿਹਾਸ ਹੈ ਤੇ ਬਾਬਾ ਲਖਮੀ ਚੰਦ ਜੀ ਉਹਨਾਂ ਦਾ ਪਰਲੋਕ ਗਮਨ ਕਿਵੇਂ ਹੋਇਆ ਆਓ ਜੀ ਜਾਣਦੇ ਹਾਂ ਜਨਮ ਸਾਖੀ ਦੇ ਵਿੱਚੋਂ ਇਹ ਪਾਵਨ ਕਥਾ ਤੇ ਆਪਾਂ ਸਰਵਣ ਕਰਦੇ ਹਾਂ ਇਹਨਾਂ ਦਾ ਕਾਰਨ ਕੀ ਸੀ ਉਹ ਬਾਬਾ ਸ਼੍ਰੀ ਚੰਦ ਜੀ ਉਹਨਾਂ ਨੂੰ ਇਹ ਕਲਾ ਵਰਤੌਣੀ ਪਈ ਕਿਉਂ ਦੇਖੋ ਬਾਬਾ ਜੀ ਦੇ ਵਿੱਚ ਇੰਨੀ ਸ਼ਕਤੀ ਸੀ ਇਹ ਤਾਂ ਅਸੀਂ ਸਾਰੇ ਜਾਣਦੇ ਹਾਂ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਵੱਡੇ ਪੁੱਤਰ ਐ ਜਿੱਥੇ ਅੱਜ ਸੰਗਤ ਜੀ ਸ੍ਰੀ ਢਾਲੀ ਸਾਹਿਬ ਗੁਰਦੁਆਰਾ ਸੈਭ ਸ਼ਿਸ਼ੋਪਤੇ ਪਾਵਨ ਸਥਾਨ ਪਹਿਲਾਂ ਇਹ ਜਗ੍ਹਾ ਤੇ ਉਸ ਸਮੇਂ ਬਹੁਤ ਸੰਘਣਾ ਜੰਗਲ ਹੁੰਦਾ ਸੀ ਕਿ ਕਰਾਕਰੀਆਂ ਕਾਨਿਆਂ ਦੇ ਨਾਲ ਭਰਿਆ ਹੋਇਆ ਇੱਥੇ ਬਹੁਤ ਸਾਰੇ ਜੰਗਲੀ ਜਾਨਵਰ ਰਹਿੰਦੇ ਹੁੰਦੇ ਸੀ ਪਹਿਲਾਂ ਦੀ ਇਹ ਗੱਲ ਹੈ ਕਿ ਅੱਜ ਤਾਂ ਇੱਥੇ ਗੁਰਦੁਆਰਾ ਸਾਹਿਬ ਬਣਿਆ ਆਵਾ ਲੋਕ ਐਨਾ ਤੋਂ ਡਰਦੇ ਹੋਏ ਜੰਗਲੀ ਜਾਨਵਰਾਂ ਤੋਂ ਇਹ ਰਾਤ ਇੱਕ ਨੀਸੀ ਆਉਂਦੇ ਹੁੰਦੇ ਤੇ ਜਾਨਵਰ ਕੀ ਕਰਦੇ ਹੁੰਦੇ ਸੀ ਇੱਥੇ ਆ ਕੇ ਜਾਨਵਰ ਖੇਤਾਂ ਦਾ ਨੁਕਸਾਨ ਕਰਦੇ ਸੀ ਕਿਸਾਨਾਂ ਦਾ ਛੋਟੇ ਮੋਟੇ ਜਿਹੜੇ ਉਹਨਾਂ ਦੇ ਪਸ਼ੂ ਹੁੰਦੇ ਸੀ ਡੰਗਰ ਮੱਝਾਂ ਗਾਵਾਂ ਇਹ ਖਾ ਜਾਂਦੇ ਹੁੰਦੇ ਸੀ ਇਸ ਕਰਕੇ ਕਿਸਾਨਾਂ ਦਾ ਬਹੁਤ ਨੁਕਸਾਨ ਹੁੰਦਾ ਸੀ ਤੇ ਲੋਕ ਵੀ ਅਕਸਰ ਡਰਦੇ ਹੁੰਦੇ ਸੀ ਕਿ ਇਹ ਰਾਤ ਨੂੰ ਅਸੀਂ ਨਹੀਂ ਲੰਘਣਾ ਜੇ ਲੰਘਾਂਗੇ ਕਿਤੇ ਜੰਗਲੀ ਜਾਨਵਰ ਸਾਨੂੰ ਮਾਰ ਨਾ ਦੇਵੇ ਇਹ ਜਾਨਵਰ ਖੇਤ ਦੀਆਂ ਹਰੀਆਂ ਫਸਲਾਂ ਬਹੁਤ ਬਰਬਾਦ ਕਰਨ ਲੱਗ ਗਏ ਉਸ ਵਕਤ ਫਿਰ ਬਾਬਾ ਸ਼ਿਰੀ ਚਾਂਜੀ ਦੇ ਪਾਸੋਂ ਸ਼ਿਕਾਰ ਦੀ ਆਗਿਆ ਬਾਬਾ ਲਖਮੀ ਚਾਂਜੀ ਨੇ ਪ੍ਰਾਪਤ ਕੀਤੀ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਜਾਣਾ ਤੇ ਇਹਨਾਂ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ ਕਿਸਾਨਾਂ ਦੀ ਮਦਦ ਕਰਨੀ ਕਿਉਂਕਿ ਕਿਸਾਨਾਂ ਨੂੰ ਅन्नਦਾਤਾ ਵੀ ਕਿਹਾ ਜਾਂਦਾ ਬਾਬਾ ਸ਼ਿਰੀ ਚਾਂਜੀ ਧਾਰਮਿਕ ਗ੍ਰੰਥਾਂ ਦੇ ਜਾਣੂ ਸੀ ਉਹਨਾਂ ਨੂੰ ਪਤਾ ਸੀ ਕਿ ਮਰਿਆਦਾ ਪਰਸ਼ੋਤਮ ਸ਼੍ਰੀ ਰਾਮਚੰਦ ਜੀ ਤੇ ਸ਼੍ਰੀ ਕ੍ਰਿਸ਼ਨ ਜੀ ਜਿੰਨੇ ਵੀ અવਤਾਰ ਹੋਏ ਆ ਇਹਨਾਂ ਸਾਰਿਆਂ ਦੇ ਪਾਸ ਹਥਿਆਰ ਸੀਗੇ ਸ਼ਸਤਰ ਸੀ ਧਨ ਤਨੁਸ਼ਟਾਰੀ ਹੋਈ ਆ ਇਹ ਫਿਰ ਮਾਸਬੰਦੀ ਆਪਣੇ ਪਿਤਾ ਸਤਗੁਰੂ ਜੀ ਦੇ ਵਿਚਾਰ ਵੀ ਪਤਾ ਸੀਗੇ ਇੱਕ ਸ਼ਰਤ ਰੱਖੀ ਗਈ ਸੀ ਬਾਬਾ ਜੀ ਦੇ ਅੱਗੇ ਕਿ ਛੋਟੇ ਭਰਾ ਨੂੰ ਆਗਿਆ ਤਾਂ ਮਿਲ ਗਈ ਸੀ ਪਰ ਸ਼ਰਤ ਇਹ ਵੀ ਸੀ ਕਿ ਦੁਖਦਾਈ ਜਾਨਵਰਾਂ ਨੂੰ ਮਾਰਨਾ ਜੋ ਪਸ਼ੂਆਂ ਨੂੰ ਖਾਂਦੇ ਆ ਫਸਲਾਂ ਵਾਸਤੇ ਨੁਕਸਾਨ ਕਰਦੇ ਆ ਇਸ ਕਰਕੇ ਬਾਬਾ ਸ਼੍ਰੀ ਲਕਸ਼ਮੀ ਚਾਂਜੀ ਕਈ ਵਾਰੀ ਐ ਸ਼ਿਕਾਰ ਕਰਦੇ ਰਹੇ ਆ ਐ ਸ਼ਿਕਾਰ ਜਦੋਂ ਬਾਬਾ ਜੀ ਨੇ ਖੇਡਿਆ ਬਾਬਾ ਲਕਸ਼ਮੀ ਚਾਂਜੀ ਨੇ ਉਦੋਂ ਫਿਰ ਉਥੋਂ ਦੇ ਕਿਸਾਨਾਂ ਨੂੰ ਬੜਾ ਸੁੱਖ ਮਿਲਿਆ ਕਿਉਂਕਿ ਹੁਣ ਉਹਨਾਂ ਦੀਆਂ ਬੱਕਰੀਆਂ ਗਾਵਾਂ ਮੱਝਾਂ ਉਹਨਾਂ ਨੂੰ ਕੋਈ ਜੰਗਲੀ ਜਾਨਵਰ ਜਿਹੜਾ ਸੀ ਨੁਕਸਾਨ ਨਹੀਂ ਸੀ ਪਹੁੰਚਾ ਸਕਦਾ ਬਾਬਾ ਲਕਸ਼ਮੀ ਚਾਂਜੀ ਸਦਾਈ ਬਾਬਾ ਸ਼੍ਰੀ ਚਾਂਜੀ ਦੇ ਅਨੁਸਾਰੀ ਤੇ ਆਗਿਆ ਕਰੀ ਰਹੇ ਐਸੀ ਕੋਈ ਗੱਲ ਨਹੀਂ ਪਰ ਇੱਕ ਦਿਨ ਹੋਣੀ ਕਰਤਾਰ ਦੀ ਜਦੋਂ ਕੋਈ ਹੋਣੀ ਹੁੰਦੀ ਆ ਉਹ ਕਹੀ ਰਹਿੰਦੀ ਸਾਧ ਸੰਗਤ ਜੀ ਗੁਰਬਾਣੀ ਵਿੱਚ ਵੀ ਲਿਖਿਆ ਆ ਕਿ ਉਸਤੇ ਵਾਹਿਗੁਰੂ ਦੇ ਹੁਕਮ ਦੇ ਬਿਨਾ ਪੱਤਾ ਵੀ ਨਹੀਂ ਚੋਲਦਾ ਕਦੇ ਇੱਕ ਪਰਮੇਸ਼ਰ ਦੀ ਮਰਿਆਦਾ ਵਿੱਚ ਹੀ ਜੋ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਭਾਵੀ ਕਰਤਾਰ ਦੀ ਹੋਈ ਇੱਕ ਦਿਨ ਕੁਝ ਹਿਰਣ ਤੇ ਸਾਰੇ ਖਰਗੋਸ਼ ਜਿਹੜੇ ਹੁੰਦੇ ਆ ਨਾ ਇਹਨਾਂ ਦੀ ਹੱਤਿਆ ਬਾਬਾ ਲਖਮੀ ਚੰਦ ਜੀ ਤੋਂ ਹੋਗੀ ਸ਼ਿਕਾਰ ਖੇਡਦੇ ਆ ਖੇਡਦੇ ਆ ਉਹਨਾਂ ਦੇ ਨਾਲ ਦੂਜੇ ਸ਼ਿਕਾਰੀ ਸੀ ਉਹਨਾਂ ਹੱਥੋਂ ਕੁਝ ਹਿਰਨ ਮਾਰੇ ਗਏ ਖਰਗੋਸ਼ ਮਾਰੇ ਗਏ ਉਦੋਂ ਫਿਰ ਬਾਬਾ ਸ਼ਿਰੀ ਚੰਦ ਜੀ ਤੇ ਕਈ ਦਿਨਾਂ ਬਾਅਦ ਸਮਾਦੀ ਲਾ ਕੇ ਜਦੋਂ ਉਹਨਾਂ ਦੀ ਅੱਖ ਖੁੱਲੀ ਹੁਣ ਜਦੋਂ ਸ਼ਿਕਾਰ ਖੇਡਦੇ ਆ ਝੁੰਡ ਦੇ ਵਿੱਚ ਜਾਨਵਰ ਕਈ ਹੁੰਦੇ ਆ ਨਾ ਦੇ ਤੀਰ ਨਾਲ ਜਦੋਂ ਮਾਰੇ ਗਏ ਸ਼ਿਕਾਰੀਆਂ ਨੇ ਉਹ ਲਿਆਂਦੇ ਚੁੱਕ ਲਿਆਂਦੇ ਰਸਤੇ ਵਿੱਚ ਉਹਨਾਂ ਨੂੰ ਲਟਕਾ ਕੇ ਆ ਰਹੇ ਆ ਨਾਲ ਹੀ ਉਹਨਾਂ ਦੇ ਬਾਬਾ ਲਖਮੀ ਚੰਦ ਜੀ ਵੀ ਆ ਰਹੇ ਆ ਹੁਣ ਇਧਰੋਂ ਬਾਬਾ ਜੀ ਦੀ ਸਮਾਦੀ ਖੁੱਲੀ ਆ ਤੇ ਉਠ ਕੇ ਬਾਹਰ ਬੈਠੇ ਹੋਏ ਆ ਜੰਗਲ ਦੇ ਵਿੱਚ ਰੱਬ ਦੇ ਪ੍ਰੇਮ ਵਿੱਚ ਜਦੋਂ ਲਖਮੀ ਚੰਦ ਜੀ ਉਹਨਾਂ ਦੇ ਸਾਹਮਣੇ ਆਏ ਤੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ 'ਤੇ ਸਾਰਿਆਂ ਨੇ ਮੱਥਾ ਟੇਕਿਆ ਨਮਸਕਾਰਾਂ ਕੀਤੀਆਂ ਤੇ ਬਾਬਾ ਜੀ ਨੇ ਅੱਗੇ ਹੋ ਕੇ ਉਨਾਂ ਨੂੰ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਬਾਬਾ ਜੀ ਕਹਿਣ ਲੱਗੇ ਦੇਖੋ ਭਰਾ ਜੀ ਪ੍ਰਮਾਤਮਾ ਕਣਕਣ ਵਿੱਚ ਵਸਦਾ ਏ ਪਰ ਆ ਤੁਸੀਂ ਕੀ ਕੀਤਾ ਏ ਉਹਨਾਂ ਮਰੇ ਹੋਏ ਜੀਮਾ ਨੂੰ ਹਿਰਨਾ ਨੂੰ ਖਰਗੋਸ਼ ਮਾਸੂਮ ਜਾਨਵਰ ਸੀ ਜਿਹੜੇ ਉਹਨਾਂ ਨੂੰ ਦੇਖ ਕੇ ਵਿਰਾਗ ਆ ਗਿਆ ਏ ਜਿਹੜਾ ਵਿਰਾਗ ਸੀ ਗਣਾ ਉਦਾਸੀ ਨਾ ਮਤ ਜਿਹੜੀ ਹੁੰਦੀ ਆ ਨਾ ਸਾਧ ਸੰਗਤ ਜੀ ਉਹ ਤਾਂ ਹੀ ਕਿਹਾ ਜਾਂਦਾ ਇਹਦੇ ਵਿੱਚ ਵਿਰਾਗ ਬਹੁਤ ਹੋਵੇ। ਹੁਣ ਜਦੋਂ ਵਿਰਾਗ ਆਉਂਦਾ ਉਦੋਂ ਬੰਦਾ ਸਿਮਰਨ ਕਰਦਾ ਤਪ ਕਰਦਾ ਤੇ ਬਾਬਾ ਜੀ ਦਾ ਕਿੰਨੀ ਬੰਦਗੀ ਸੀ ਅਸੀਂ ਸਾਰੇ ਜਾਣਦੇ ਆ। ਜਦੋਂ ਬਾਬਾ ਜੀ ਨੇ ਵੇਖਿਆ ਵੀ ਇੰਨਾ ਜੀਹਾਂ ਜਨਤਾ ਦਾ ਕਾਤ ਤੇ ਉਹਨਾਂ ਤੋਂ ਸਿਆ ਵੀ ਨਹੀਂ ਗਿਆ। ਇਹ ਪੰਛੀਆਂ ਦਾ ਸ਼ਿਕਾਰ ਕੀਤਾ, ਨਿੱਕੇ ਨਿੱਕੇ ਜਾਨਵਰਾਂ ਦਾ ਸ਼ਿਕਾਰ ਕੀਤਾ। ਇਹਨਾਂ ਨੂੰ ਮਰਿਆ ਦੇਖ ਕੇ ਉਹ ਸਹਿ ਨਹੀਂ ਸਕੇ ਤੇ ਬਾਬਾ ਸ਼੍ਰੀ ਚੰਦ ਜੀ ਪੂਰੇ ਦਰਦ ਨਾਲ ਭਰ ਗਏ ਤੇ ਕਹਿਣ ਲੱਗੇ ਲਖਮੀ ਚੰਦ ਜੀ ਦੇਖੋ ਭਰਾ ਜੀ ਮੈਂ ਤੈਨੂੰ ਐਸੇ ਸ਼ਿਕਾਰ ਕਰਨ ਦੀ ਆਗਿਆ ਨਹੀਂ ਸੀ ਦਿੱਤੀ ਗੁਰੂ ਪਿਤਾ ਜੀ ਅੱਗੇ ਤੁਹਾਨੂੰ ਲੇਖਾ ਦੇਣਾ ਪਵੇਗਾ ਕੀਤੇ ਕਰਮਾਂ ਦਾ ਹਿਸਾਬ ਕਿਤਾਬ ਹੋ ਕੇ ਰਹਿੰਦਾ ਏ ਜਿਹੜੇ ਲੋਕ ਜੋ ਕਰਮ ਕਰਦੇ ਆ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੇ ਆਵੋ ਜਾ ਐਤਾ ਰੱਬ ਨੂੰ ਲੇਖਾ ਦੇਣਾ ਹੀ ਪਉ ਲੇਖਾ ਰੱਬ ਮਗੇ ਸਿਆ ਬੈਠਾ ਕੱਢ ਵਹੀ ਇਸ ਤਰ੍ਹਾਂ ਫਿਰ ਬਾਬਾ ਲਖਮੀ ਚੰਦ ਜੀ ਉਹ ਤੇ ਸ਼ਰਮਿੰਦਾ ਹੋਗੇ ਐਨੇ ਸ਼ਰਮਸ਼ਾਰ ਹੋਗੇ ਕਹਿਣ ਲੱਗੇ ਐਸੀ ਬਾਬਾ ਨਾਨਕ ਜੀ ਦੇ ਸੁਪੁੱਤਰਾਂ ਸਾਨੂੰ ਇਹ ਸਭ ਕਿਤਾਬ ਦੇਣਾ ਪਵੇਗਾ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਤੁਸੀਂ ਇਨੇ ਤਾਂ ਪੜਦੇ ਹੋ ਗੁਰੂ ਨਾਨਕ ਦੇਵ ਜੀ ਪਿਤਾ ਜੀ ਦੀ ਬਾਣੀ ਜੋ ਅਗੰਮੀ ਰਸ ਵਾਲੀ ਬਾਣੀ ਆ ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ ਆਪਣੇ ਆਪਣੇ ਕੀਤੇ ਕਰਮਾਂ ਕਰਕੇ ਬੰਦਾ ਰੱਬ ਦੇ ਨੇੜੇ ਤੇ ਰੱਬ ਤੋਂ ਦੂਰ ਹੋ ਜਾਂਦਾ ਐਸ ਕਰਕੇ ਤੁਸੀਂ ਰੋਜ਼ ਪੜਦੇ ਸੀ ਭੁੱਲ ਗਏ ਹਰ ਬੰਦੇ ਨੂੰ ਹਿਸਾਬ ਦੇਣਾ ਪੈਂਦਾ ਭਾਵੇਂ ਗੁਰੂ ਪੁੱਤਰ ਕਿਉਂ ਨਾ ਹੋਈਏ ਭਾਵੇਂ ਗੁਰੂ ਦੀ ਕੁਲ ਵੀ ਝੋਕਿਓ ਨਾ ਹੋਈਏ ਸਾਡੇ ਪਿਤਾ ਜੀ ਤਾਂ ਸਤਿਗੁਰੂ ਜੀ ਸਨ ਉਹ ਤਾਂ ਜੀ ਆਪ ਨਰਾਇਣ ਕਲਾਤਾਰ ਜਗ ਮੇ ਪਰਵਰਿਓ ਕਲ ਤਾਰਣ ਗੁਰੂ ਨਾਨਕ ਆਇਆ ਉਹ ਤਾਂ ਦੁਨੀਆ ਨੂੰ ਤਾਰਨ ਵਾਸਤੇ ਆਏ ਸੀ ਇੱਥੇ ਇਹ ਸਭ ਧਰਮ ਦਾ ਉਪਦੇਸ਼ ਦਿੱਤੇ ਗਏ ਆ ਅਸੀਂ ਉਹਨਾਂ ਦੇ ਪੁੱਤਰ ਹਾਂ ਤੁਸੀਂ ਵੀ ਉਹਨਾਂ ਦੇ ਪੁੱਤਰ ਹੋ ਜੇ ਅਸੀਂ ਉਹਨਾਂ ਦੇ ਪੁੱਤਰ ਹੋ ਕੇ ਗਲਤੀਆਂ ਕਰਾਂਗੇ ਤਾਂ ਸਾਨੂੰ ਦੇਖ ਕੇ ਦੂਜੇ ਵੱਧ ਗਲਤੀਆਂ ਕਰਨਗੇ ਉਹ ਕਹਿਣਗੇ ਗੁਰੂ ਪੁੱਤਰ ਗਲਤੀਆਂ ਕਰਦੇ ਆ ਅਸੀਂ ਵੀ ਕਰੀਏ ਇਸ ਕਰਕੇ ਗੁਰੂ ਸਾਹਿਬ ਜੀ ਪੁੱਛਣਗੇ ਜ਼ਰੂਰ ਐਸੇ ਜੀਵ ਇਹਨਾਂ ਨੂੰ ਜੋ ਤੁਸੀਂ ਐਸ ਤਰ੍ਹਾਂ ਮਾਰਿਆ ਏ ਇਹਨਾਂ ਦਾ ਲੇਖਾ ਜੋਖਾ ਹੋ ਕੇ ਰਹੇਗਾ ਫਿਰ ਉਹ ਤੇ ਬਾਬਾ ਜੀ ਕਹਿਣ ਲੱਗੇ ਭਾਈ ਐ ਯਕੀਨ ਕਰਕੇ ਜਾਣੋ ਗੁਰੂ ਪਿਤਾ ਜੀ ਜ਼ਰੂਰ ਪੁਸ਼ ਕਰਨਗੇ ਹੁਣ ਜਦੋਂ ਬਾਬਾ ਸ਼੍ਰੀ ਚੰਚੀ ਨੇ ਇਸ ਤਰ੍ਹਾਂ ਦੇ ਬਚਨ ਕਹਿ ਦਿੱਤੇ ਲਖਮੀ ਚੰਚੀ ਉਹਨਾਂ ਦੇ ਦਿਲ ਤੇ ਬੋਤਾ ਹੀ ਡੂੰਗਾ ਅਸਰ ਹੋਇਆ ਉਹ ਚੁੱਪਚਾਪ ਉੱਠ ਉੱਠ ਕੇ ਆਪਣੇ ਢੇਰੇ ਨੂੰ ਆ ਗਏ ਆਹ ਚਿੰਤਾ ਉਹਨਾਂ ਨੂੰ ਇਹ ਗੱਲ ਦੀ ਹੋ ਗਈ ਤੇ ਵਾਰ-ਵਾਰ ਉਹ ਗੱਲਾਂ ਉਹਨਾਂ ਦੇ ਮਨ ਵਿੱਚ ਆਈ ਜਾਣ ਵਹੀ ਮੈਥੋਂ ਕੋਲ ਹੋਈ ਆ ਐਸੀ ਚਿੰਤਾ ਵਿੱਚ ਡੁੱਬੇ ਕੇ ਵੱਡੇ ਭਰਾਤਾ ਜੀ ਕੀ ਸੋਚਣਗੇ ਕਿ ਲਕਸ਼ਮੀ ਚਾਂਜੀ ਨੇ ਸਾਡੀ ਕਹੀ ਨੂੰ ਮੰਨਿਆ ਹੀ ਨਹੀਂ ਆ ਇਸ ਤਰ੍ਹਾਂ ਉਹਨਾਂ ਦੇ ਦਿਲ ਤੇ ਕੀ ਬੀਤੇਗੀ ਐ ਅਣਖੀ ਸੁਭਾਦੇ ਸੀਗੇ ਲਕਸ਼ਮੀ ਚਾਂਜੀ ਕੁਝ ਰੱਬ ਵੱਲੋਂ ਹੋਂ ਹਾਰਨੀ ਪ੍ਰੇਰਣਾ ਕੀਤੀ ਤੇ ਐ ਵੀ ਕਿਹਾ ਕਿ ਹੁਣ ਮੇਰਾ ਇਥੋਂ ਦਾ ਅੰਨ ਦਾਣਾ ਪਾਣੀ ਮੁੱਕ ਗਿਆ ਜਦੋਂ ਬੰਦੇ ਦਾ ਦਾਣਾ ਪਾਣੀ ਮੁੱਕ ਜਾਵੇ ਫਿਰ ਉਹ ਸੰਸਾਰ ਛੱਡ ਕੇ ਉਹਨੂੰ ਜਾਣਾ ਹੀ ਪੈਂਦਾ ਤੇ ਫਿਰ ਉਦੋਂ ਫਿਰ ਰਾਈ ਵਦੀ ਨਾ ਤਿਲ ਕਟੇ ਵਾਲੀ ਗੱਲ ਜਿਹੜੀ ਉਹ ਮਹਿਸੂਸ ਹੋ ਗਈ ਆ ਬਾਬਾ ਲਖਮੀ ਚਾਂਜੀ ਨੂੰ ਐਸੇ ਹੀ ਸੋਚ ਦੇ ਵਿੱਚ ਵਾਰ-ਵਾਰ ਖਿਆਲਾਂ ਵਿੱਚ ਡੁੱਬਦੇ ਜਾ ਰਹੇ ਆ ਤੇ ਫਿਰ ਐ ਸੋਚਾਂ ਵਿੱਚ ਪੈ ਕੇ ਬਾਬਾ ਲਖਮੀ ਚਾਂਜੀ ਦੀ ਸ਼ਾਦੀ ਹੋਈ ਹੋਈ ਸੀ ਉਹਨਾਂ ਨੇ ਜਾ ਕੇ ਆਪਣੀ ਜਿਹੜੀ ਉਹਨਾਂ ਦੀ ਪਤਨੀ ਸੀ ਉਹਨਾਂ ਨਾਲ ਗੱਲਬਾਤ ਕੀਤੀ ਆ ਧਰਮ ਪਤਨੀ ਨਾਲ ਸਾਰੀ ਗੱਲ ਕਰਕੇ ਸਮਝਾਇਆ ਕਿ ਆ ਕਰਮ ਹੋ ਗਿਆ ਲਿਖਾਂਪਾ ਨੂੰ ਦੇਣਾ ਪਊਗਾ ਇਸ ਕਰਕੇ ਆਪਾ ਜੀ ਲੇਖਾ ਦੇਣਾ ਹੁਣੇ ਹੀ ਦੇਣਾ ਹੈ ਹੁਣੇ ਹੀ ਜਾਣਾ ਹੈ ਉਹ ਵੀ ਪਤੀ ਵਰਤਔਰਤ ਸੀ ਉਹ ਵੀ ਨਾਲ ਹੀ ਤਿਆਰ ਹੋ ਗਈ ਤੇ ਬਾਬਾ ਲਖਮੀ ਚਾਂਜੀ ਨੇ ਕੀ ਕੀਤਾ ਕਿ ਉਸੇ ਵੇਲੇ ਆਪਣੇ ਸੁਪੁੱਤਰ ਬਾਬਾ ਧਰਮਚੰਦ ਤੇ ਆਪਣੀ ਪਤਨੀ ਧਨਵੰਤੀ ਜੀ ਇਹਨਾਂ ਨੂੰ ਸਮੇਤ ਘੋੜੀ ਤੇ ਸਵਾਰ ਕਰ ਲਿਆ ਤੇ ਬਾਬਾ ਸ਼੍ਰੀ ਚਾਂਜੀ ਦੇ ਸਾਹਮਣੇ ਆਏ ਆਸ਼ੀਸ਼ ਚੁਕਾਇਆ ਨਮਸਕਾਰ ਕੀਤੀ ਆ ਸਿਨੇਮਾ ਹੋ ਕੇ ਆਖਿਆ ਬੇਵੀਰ ਜੀ ਅਸੀਂ ਆਪ ਜੀ ਦੇ ਆਸ਼ੇ ਮੁਤਾਬਕ ਹੁਣੇ ਹੀ ਹਿਸਾਬ-ਕਿਤਾਬ ਪੂਰਾ ਕਰਨ ਜਾ ਰਹੇ ਹਾਂ। ਲੇਖਾ ਦੇਣ ਜਾ ਰਹੇ ਹਾਂ। ਕੀਤੇ ਕਰਮਾਂ ਦਾ ਹਿਸਾਬ ਬਾਅਦ ਵਿੱਚ ਵੀ ਹੋਣਾ ਹੁਣੇ ਹੀ ਲੇਖਾ ਦੇ ਜਾਣਾ ਚਾਹੀਦਾ ਵਾ। ਐਉਂ ਆਖਦੇ ਆਪਣੀ ਪਿਆਰੀ ਕੋੜੀ ਨੂੰ ਥਾਪੀ ਦਿੱਤੀ ਆ ਤੇ ਕੋੜੀ ਨੂੰ ਆਕਾਸ਼ ਵੱਲ ਉਡਾ ਦਿੱਤਾ। ਕਿਉਂਕਿ ਲੇਖਾ ਉੱਪਰ ਜਾ ਕੇ ਹੀ ਹੋਣਾ ਸੀ। ਤੇ ਜਿਹਦੇ ਕਰਕੇ ਆਕਾਸ਼ ਵੱਲ ਜਦੋਂ ਕੋੜੀ ਉੱਡੀ ਆ। ਬਾਬਾ ਸ਼੍ਰੀ ਚਾਂਜੀ ਨੇ ਕੌਤਕ ਦੇਖਿਆ ਬੇਚੈਨ ਹੋ ਗਏ ਆ। ਕਹਨ ਲੱਗੇ ਕਿਤੇ ਮੇਰੇ ਬਚਨ ਇਹਨਾਂ ਤੋਂ ਚੁਪਤ ਨਹੀਂ ਗਏ ਇਹਨਾਂ ਨੇ ਇਹੋ ਜਿਹਾ ਕਰਮ ਕਰ ਦਿੱਤਾ ਏ ਪੀੜ੍ਹੀ ਸਾਡੀ ਅੱਗੇ ਕਿਵੇਂ ਵਧੇਗੀ ਬਾਬਾ ਸ਼੍ਰੀ ਚਾਂਜੀ ਨੇ ਵਿਆਹ ਨਹੀਂ ਸੀ ਕਰਵਾਇਆ ਬਾਬਾ ਲਖਮੀ ਚਾਂਜੀ ਨੇ ਸ਼ਾਦੀ ਕਰਵਾਈ ਸੀ ਕਹਿੰਦੇ ਮੈਂ ਤਾਂ ਵੱਡੇ ਭਰਾ ਹੋਣ ਕਰਕੇ ਇਹਨਾਂ ਨੂੰ ਸਮਝਾਇਆ ਸੀ ਕਿਤੇ ਐ ਤਾਂ ਨਹੀਂ ਕਿ ਮੇਰੇ ਬੋਲ ਇਹਨਾਂ ਨੂੰ ਚੁਪ ਗਏ ਹੋਣ ਕਿਤੇ ਮੇਰੇ ਆਖਣ ਦਾ ਉਲਟਾ ਅਸਰ ਹੋ ਗਿਆ ਹੋਵੇ ਕਿਤੇ ਮੇਰੇ ਬਚਨੇ ਇਹਨਾਂ ਨੂੰ ਕੜਾ ਤਨ ਭਰੇ ਲੱਗੇ ਹੋਣ ਕਿਤੇ ਐਸਾ ਤਾਂ ਨਹੀਂ ਹੋ ਗਿਆ ਤਾਂ ਬਾਬਾ ਸ਼੍ਰੀ ਚੰਚੀ ਨੇ ਕੀ ਕੀਤਾ ਵੇ ਘੋੜੀ ਉੱਤੇ ਸਵਾਰ ਹੀ ਆਪਣੀ ਸ਼ਕਤੀ ਪ੍ਰਗਟਾ ਕੇ ਆਕਾਸ਼ ਵੱਲ ਨੂੰ ਅੱਡ ਚੜੇ ਬਾਬਾ ਜੀ ਤੇ ਬਾਬਾ ਸ਼੍ਰੀ ਚੰਚੀ ਨੇ ਉਹਨਾਂ ਦੇ ਹੱਥ ਨੂੰ ਦੇਖਿਆ ਅਨੁਭਵ ਕੀਤਾ ਕਿ ਹੁਣ ਨਹੀਂ ਇਹਨਾਂ ਨੇ ਮੋੜਨਾ ਇਹ ਥੋੜੇ ਅਣਖੀ ਸੁਭਾਤੇ ਆ ਫਿਰ ਬਾਬਾ ਸ਼੍ਰੀ ਚੰਚੀ ਨੇ ਉੱਥੇ ਕਲਾ ਵਰਤਾਈ ਤੇ ਜਿਹਨੂੰ ਆਪਾਂ ਜੇ ਕਰਾਮਾਤ ਕਹਿ ਦਈਏ ਤਾਰੇ ਦਸੇਦਕੇ ਦੇ ਦਈਏ ਕੋਈ ਅਤਕਤ ਨਹੀਂ ਨਹੀਂ ਹੈ। ਦੀਨ ਦੁਨੀਆ ਦੇ ਵਿੱਚ ਇਹ ਸਾਰੀ ਗੱਲ ਪ੍ਰਗਟ ਹੋ ਗਈ ਹੈ। ਉਦੋਂ ਫਿਰ ਬਾਬਾ ਸ਼੍ਰੀ ਚੰਦ ਜੀ ਦੇ ਪਾਸ ਅਥਾਹ ਸ਼ਕਤੀਆਂ ਸੀ। ਬਹੁਤ ਜ਼ਿਆਦਾ ਸ਼ਕਤੀ ਸੀ। ਬਾਬਾ ਸ਼੍ਰੀ ਚੰਦ ਜੀ ਨੂੰ ਫੁਰਿਆ ਅਕਾਲ ਪੁਰਖ ਦਾ ਹੁਕਮ ਹੋਇਆ। ਉਹਨਾਂ ਨੇ ਗੁਰੂ ਪਿਤਾ ਜੀ ਨੂੰ ਯਾਦ ਕੀਤਾ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ। ਉਹਨਾਂ ਨੂੰ ਯਾਦ ਕਰਕੇ ਜੋਸ਼ ਆ ਗਿਆ। ਅਸੀ ਸਾਨੂੰ ਚੇਤਾ ਕਰਦੇ ਹੋਏ ਸੀਸ ਚੁਕਾਇਆ ਪਰਮੇਸ਼ਰ ਅਗੇ ਆਤਮਿਕ ਬਾਲ ਦੇ ਪਰੋਸੀ ਆਪਣੇ ਇੱਕ ਓੰਕਾਰ ਸਤਨਾਮ ਇਹ ਪਾਵਨ ਸ਼ਬਦ ਦਾ ਉਚਾਰਣ ਕੀਤਾ ਬਾਬਾ ਜੀ ਨੇ ਤੇ ਆਪਣੀ ਜੜੀ ਸੱਜੀ ਬਾ ਨੂੰ ਆਕਾਸ਼ ਵੱਲ ਵਧਾਇਆ ਤੇ ਆਪਣੇ ਪਤੀਜੇ ਧਰਮਚੰਦ ਨੂੰ ਹੀ ਠਾਂ ਖਿੱਚ ਲਿਆਂਦਾ ਕਹਿੰਦੇ ਵੰਸ਼ ਚੱਲਦੀ ਰਹੇਗੀ ਤੁਸੀਂ ਜਾਣਾ ਤੇ ਦਰਗਾਹ ਵਿੱਚ ਚਾਹੋ ਲੇਖਾ ਦਿਓ ਪਰ ਮੇਰੇ ਪਤੀਜੇ ਨੂੰ ਇੱਥੇ ਛੱਡ ਜਾਓ ਇਹ ਮੰਨਿਆ ਜਾਂਦਾ ਕਿ ਜਿਹੜੀ ਬਾ ਐਵੀ ਮੇਲ ਤੱਕ ਲੰਮੀ ਗਈ ਸੀ ਐਡੀ ਬਾ ਕਿਉਂਕਿ ਉਹ ਕੋੜੀ ਜੜੀ ਸੀ ਨਾ ਕਾਫੀ ਯੋਜਨ ਉੱਪਰ ਨੋ ਠ ਗਈ ਸੀ ਜਿਹਦੇ ਕਰਕੇ ਲੰਮੀ ਬਾ ਕਰਕੇ ਆਪਣੇ ਪਤੀਜੇ ਨੂੰ ਬਾਬਾ ਜੀ ਨੇ ਹੀ ਠਾਂ ਲਿਆਂਦਾ ਕਿ 베ਦੀ ਕੋਲ ਜੜੀ ਕਿ ਇਹ ਚੱਲਦੀ ਕਿਉਂਕਿ ਜੇ ਉਹ ਬੱਚੇ ਧਰਮਚੰਦ ਨੂੰ ਅੱਗੇ ਲੈ ਜਾਂਦੇ ਨਾਲ ਫਿਰ ਆਪ ਇਹ ਵੰਸ਼ ਨਹੀਂ ਸੀ ਵਧਣੀ ਇਸ ਕਰਕੇ ਬਾਬਾ ਜੀ ਨੇ ਆਖਿਆ ਪੀੜ੍ਹੀ ਵਧਣੀ ਬੜੀ ਜ਼ਰੂਰੀ ਹੈ ਪੁੱਤੀ ਗੰਢ ਪਵੇ ਸੰਸਾਰ ਪੁੱਤਾਂ ਦੇ ਨਾਲ ਤਾਂ ਸੰਸਾਰ ਦੇ ਵਿੱਚ ਸਾਂਝ ਬਣਦੀ ਏ ਪੀੜੀ ਅੱਗੇ ਵੱਦੀ ਏ ਜੇ ਤੁਸੀਂ ਇਹਨਾਂ ਨੂੰ ਆਪਣੇ ਨਾਲ ਲੈ ਕੇ ਤਾਂ ਵੰਸ ਤਾਂ ਰੁਕ ਜਾਵੇਗੀ ਨਾ ਤਾਂ ਕਰਕੇ ਸਾਸੰਗਤ ਜੀ ਜੋ ਬਾਬਾ ਸ਼੍ਰੀਚੰਦ ਜੀ ਨੇ ਕੋਤ ਕੀਤਾ ਏ ਉਹ ਇੱਕ ਓੰਕਾਰ ਸਤਨਾਮ ਇਸ ਤਰ੍ਹਾਂ ਇਹ ਪਾਵਨ ਸ਼ਬਦਾਂ ਕੇ ਸੱਚੀ ਬਾਣੂ ਆਕਾਸ਼ ਵੱਲ ਵਧਾਇਆ ਇਹ ਸਾਰੀ ਕਲਾ ਜੁੜੀ ਹੈ ਨਾ ਇਹ ਮੂਲ ਮੰਤਰ ਦੀ ਹੀ ਵਰਤੀ ਆ ਸਾਰੀ ਸ਼ਕਤੀ ਮੂਲ ਮੰਤਰ ਵਿੱਚ ਆ ਉਦੋਂ ਸੰਗਤਾਂ ਨੂੰ ਪਤਾ ਲੱਗਾ ਕਿ ਸ੍ਰੀ ਚੰਨ ਜੀ ਬਾਬਾ ਜੀ ਨੇ ਐਸੀ ਕਲਾ ਵਰਤਾਈ ਤੇ ਬਾਬਾ ਲਖਮੀ ਚੰਨ ਜੀ ਪਰਲੋਕ ਗਮਨ ਹੋ ਗਿਆ। ਉਹਨਾਂ ਦਾ ਸਿੱਖ ਸੰਗਤਾਂ ਨੇ ਬੜੀ ਹੈਰਾਨੀ ਦੇ ਨਾਲ ਜਦੋਂ ਸੁਣਿਆ ਇਹ ਕਿਸਾ ਬਾਬਾ ਸ੍ਰੀ ਚੰਨ ਜੀ ਨਾਲ ਅਫਸੋਸ ਵੀ ਪ੍ਰਗਟ ਕੀਤਾ। ਅਫਸੋਸ ਕੀ ਕੀਤਾ ਕਈਆਂ ਨੇ ਰੋ ਰੋ ਕੇ ਕਈਆਂ ਦੀਆਂ ਅੱਖਾਂ ਲਾਲ ਹੋ ਗਈਆਂ। ਕਹਿਣ ਲੱਗੇ ਬਾਬਾ ਜੀ ਇਹ ਕੀ ਹੋ ਗਿਆ? ਬਾਬਾ ਸ੍ਰੀ ਚੰਨ ਜੀ ਨੇ ਸਾਰਿਆਂ ਨੂੰ ਧੀਰਜ ਰੱਖਣ ਲਈ ਕਿਹਾ ਤੇ ਕਹਿੰਦੇ ਪਾਈ ਪਾਣਾ ਮੰਨੋ। ਇਸ ਤਰ੍ਹਾਂ ਇਹ ਲਿਖਿਆ ਸੀ ਮਾਈ ਹੋਣ ਹਾਰ ਜੋ ਹੋਈ ਤੇ ਇਹ ਜਿਹੜਾ ਨਾ ਹੋਣੀ ਹੁੰਦੀ ਆ ਨਾ ਸੋ ਸਾਸੰਗਾ ਜਿਹੜੇ ਨਾ ਹੋਣੀ ਹੁੰਦੀ ਆ ਨਾ ਉਹ ਹੋ ਕੇ ਰਹਿੰਦੀ ਤੇ ਅਬ ਇਹਦਾ ਅਫਸੋਸ ਕੀਤਾ ਬਾਬਾ ਜੀ ਨੇ ਉਹਨਾਂ ਨੂੰ ਹੌਸਲਾ ਦਿੱਤਾ ਕਹਿੰਦੇ ਰੱਬ ਨੇ ਲਿਖਿਆ ਹੀ ਆ ਇਹ ਚਿੰਤਾਤਾ ਕੀ ਕੀ ਜੀਏ ਜੋ ਅਣਾ ਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਤਾਏ ਦੁਨੀਆ ਸੁਪਨਾਵਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਇਹੀ ਸਮਝਉਂਦੀ ਆ ਫਿਰ ਬਾਬਾ ਸ਼੍ਰੀ ਚੰਦ ਜੀ ਨੇ ਪ੍ਰੇਮ ਤੇ ਵਿਰਾਗ ਦੇ ਵਿੱਚ ਜਿਹੜੇ ਬਚਨ ਕਹੇ ਆ ਉਹ ਸਾਰਿਆਂ ਨੇ ਬੜੇ ਗੌਰ ਨਾਲ ਧਿਆਨ ਦੇ ਨਾਲ ਸੁਣੇ ਬ੍ਰਹਮ ਆਸਨ ਨੂੰ ਛੱਡ ਕੇ ਆਏ ਗੁਰੂ ਨਾਨਕ ਦੇ ਪੁੱਤਰ ਕਹਾਏ ਪਾਇਆ ਜਗ ਮੇ ਮਾਨ ਪੰਛੀ ਉੱਡ ਚੜੇ ਅਸਮਾਨ ਇਸ ਤਰ੍ਹਾਂ ਫਿਰ ਲਖਮੀ ਚੰਦ ਜੀ ਪ੍ਰਲੋਕ ਸਦਾਰੇ ਮਾਤਾ ਸੁਲਖਣੀ ਦੇ ਛੋਟੇ ਦੁਲਾਰੇ ਹੋ ਗਏ ਅੰਤਰ ਧਿਆਨ ਪੰਛੀ ਉੱਡ ਚੜੇ ਅਸਮਾਨ ਸਾਹ ਸੰਗਤ ਜੀ ਤਾਂ ਇਸ ਤਰ੍ਹਾਂ ਉਥੇ ਸੰਗਤਾਂ ਆਈਆਂ ਬਾਬਾ ਜੀ ਦੀ ਕਲਾ ਦੂਰ ਦੂਰ ਤੱਕ ਪ੍ਰਗਟ ਹੋਈ ਹੈ ਬਾਬਾ ਜੀ ਨੇ ਆਪਣੀ ਬਾਹ 20 ਮੀਲ ਤੱਕ ਲੰਮੀ ਕਿਉਂ ਕੀਤੀ ਤਸਵੀਰਾਂ ਆਪ ਜੀ ਨੇ ਬਹੁਤ ਵਾਰ ਦੇਖੀਆਂ ਹੋਣਗੀਆਂ ਸਰੂਪ ਬਾਬਾ ਜੀ ਦਾ ਦਰਸ਼ਨ ਵੀ ਕੀਤੇ ਹੋਣਗੇ ਪਰ ਵਿੱਚ ਆਇਆ ਵੀ ਹੋਵੇਗਾ ਵੀ ਇਹ ਸਭ ਕਿਉਂ ਤਾਂ ਉਹ ਗੱਲ ਦਾ ਜਿਹੜਾ ਜਵਾਬ ਆ ਉਹ ਇਤਿਹਾਸਿਕ ਗ੍ਰੰਥਾਂ ਵਿੱਚ ਲਿਖਿਆ ਹੋਇਆ ਕੋਈ ਤਰਕ ਨਹੀਂ ਹੈ ਐ ਰਿੱਧ ਸਿੱਧ ਰਿਧੀਆਂ ਸਿੱਧੀਆਂ ਸਾਰੀਆਂ ਹੱਥ ਜੋੜ ਕੇ ਖੜੀਆਂ ਹੋ ਜਾਂਦੀਆਂ ਨੇ ਜਿਹੜੇ ਨਾਮ ਜਪਦੇ ਆ ਤਪ ਕਰਦੇ ਆ ਇਸ ਤਰ੍ਹਾਂ ਬਾਬਾ ਸ਼੍ਰੀ ਚੰਚੀ ਨੇ ਕਲਾ ਵਰਤਾ ਦਿੱਤੀ ਤੇ ਬਾਅਦ ਵਿੱਚ ਜਿਹੜੀ ਇਹ ਆਪਣੇ ਭਤੀਜੇ ਦੀ ਪਾਲਣਾ ਪੋਸ਼ਣਾ ਸਾਰੀ ਉਹਨਾਂ ਦੀ ਜ਼ਿੰਮੇਵਾਰੀ ਸੀ ਬਾਬਾ ਸ਼੍ਰੀ ਚੰਚੀ ਨੇ ਨਭਾਈ ਤੇ ਬਹੁਤ ਸਾਰੀ ਬੰਦਗੀ ਕੀਤੀ ਅਸੀਂ ਸਾਰੇ ਜਾਣਦੇ ਆ ਪੂਰਬ ਹੋਵੇ ਪਸ਼ਚਮ ਹੋਵੇ ਉੱਤਰ ਹੋਵੇ ਦੱਖਣ ਹੋਵੇ ਬਾਬਾ ਜੀ ਦਾ ਨਾਂ ਚਾਰੇ ਦਿਸ਼ਾਵਾਂ ਵਿੱਚ ਧਰਤੀ ਦੇ ਕੋਨੇ-ਕੋਨੇ ਤੱਕ ਫੈਲਿਆ ਆਇਆ ਤਨ ਤਨ ਬਾਬਾ ਸ਼੍ਰੀ ਚੰਦ ਜੀ ਤਨ ਤਨ ਬਾਬਾ ਸ਼੍ਰੀ ਚੰਦ ਜੀ ਜਿਨ੍ਹਾਂ ਦੀ ਸ਼ਾਨ ਬੜੀ ਉੱਚੀ ਆ ਬੋਲਦਿਆਂ ਤੋਂ ਇੱਕ ਨਹੀਂ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਪੁੱਲਾਂ ਹੋ ਗਈਆਂ ਹੋਣਗੀਆਂ ਸਾਧ ਸੰਗਤ ਜੀ ਅਣਜਾਣ ਬੱਚੇ ਜਾਣ ਕੇ ਮਾਫ਼ ਕਰ ਦੇਣਾ ਜੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਬਖਸ਼ ਲੈਣ ਜੀ ਬਖਸ਼ ਲਾਣਾ ਪੋਲ ਚੋਕ ਦੇਖੇ ਮਾਂ ਜੀ ਦੇ ਸੱਜਣ ਅਸੀਸਣੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ